ਮਰਨ ਤੋਂ ਪਹਿਲਾਂ ਘੱਟੋ ਘੱਟ ਇੱਕ ਵਾਰ ਸਾਨੂੰ ਸਭ ਨੂੰ ਮੁੜ ਜਾਣਾ ਚਾਹੀਦਾ ਹੈ ਹਰ ਉਸ ਥਾਂ ਤੇ ਜਿੱਥੇ ਛੱਡ ਆਏ ਸੀ ਅਸੀਂ ਆਪਣਾ ਕੋਈ ਸਾਥੀ, ਕੋਈ ਚੀਜ਼, ਕੋਈ ਕਿੱਸਾ ਜਾਂ ਆਪਣਾ ਹੀ ਕੋਈ ਹਿੱਸਾ। ਹੁਣ ਗੁਜ਼ਰੀ ਹੋਈ ਉਮਰ ਨੂੰ ਆਵਾਜ਼ ਨਾ ਦੇਣਾ, ਹੁਣ ਧੂੜ ਵਿੱਚ ਲਿਪਟਿਆ ਹੋਇਆ ਬਚਪਨ ਨਹੀਂ ਮਿਲੇਗਾ। ਕੌਣ ਹਾਂ ਮੈਂ ਐ ਜ਼ਿੰਦਗੀ, ਤੂੰ ਹੀ ਦੱਸ, ਥੱਕ ਗਿਆ ਹਾਂ ਮੈਂ ਆਪਣੇ ਆਪ ਦਾ ਪਤਾ ਲੱਭਦੇ ਲੱਭਦੇ। ਦੁੱਖ ਤਾਂ ਹੋਰ ਵੀ ਬਹੁਤ ਨੇ ਜ਼ਿੰਦਗੀ 'ਚ, ਪਰ ਤੇਰੇ ਬਦਲ ਜਾਣ ਵਾਲਾ ਜ਼ਿਆਦਾ ਤਕਲੀਫ ਦੇ ਰਿਹਾ ਏ। ਦਿਲਾਂ ਦਾ ਦਰਦ ਦੱਸਿਆ ਨਹੀਂ ਜਾਂਦਾ, ਗਮਾਂ ਦਾ ਦਰਦ ਸੁਣਾਇਆ ਨਹੀਂ ਜਾਂਦਾ। ਇਸ ਚਿਹਰੇ ਨੂੰ ਜੀ ਭਰ ਕੇ ਵੇਖ ਲੈ, ਕਿਉਂਕਿ ਕਫਨ ਨੂੰ ਵਾਰ-ਵਾਰ ਹਟਾਇਆ ਨਹੀਂ ਜਾਂਦਾ। ਰਿਸ਼ਤੇ ਨਿਭਾਉਣ ਦਾ ਗਿਆਨ ਸਾਨੂੰ ਨਾ ਦੇ, ਕਿਉਂਕਿ ਅਸੀਂ ਤਾਂ ਉਹਨਾਂ ਨਾਲ ਵੀ ਹੱਸ ਕੇ ਗੱਲਾਂ ਕਰਦੇ ਹਾਂ ਜੋ ਦਿਲ ਵਿੱਚ ਸਾਡੇ ਖਿਲਾਫ ਜ਼ਹਿਰ ਭਰ ਕੇ ਬੈਠੇ ਹੋਏ ਨੇ। ਨਾ ਖਤਮ ਹੁੰਦੀਆਂ ਇਹ ਗੱਲਾਂ, ਨਾ ਹੀ ਕਦੇ ਇਹ ਮਨ ਭਰਦਾ ਹੈ। ਤੇਰੇ ਨਾਲ ਗੁਜ਼ਰੇ ਹਰ ਲਮਹੇ ਨੂੰ ਵਾਰ-ਵਾਰ ਜੀਣ ਨੂੰ ਮਨ ਕਰਦਾ ਹੈ। ਜੀਵਨ ਵਿੱਚ ਜੇ ਕਦੇ ਉਹ ਪਲ ਆਵੇ ਜਦੋਂ ਮੈਂ ਆਪਣੀ ਸਾਰੀ ਹਿੰਮਤ ਹਾਰ ਜਾਵਾਂ, ਤਾਂ ਉਸ ਵੇਲੇ ਮੈਂ ਚਾਹਾਂਗਾ ਤੂੰ ਮੇਰੇ ਨਾਲ ਰਹੀਂ, ਕਿਉਂਕਿ ਮੈਨੂੰ ਪਤਾ ਹੈ ਸਿਰਫ ਤੇਰੇ ਨਾਲ ਹੋਣ ਨਾਲ ਹੀ ਮੈਂ ਸਭ ਕੁਝ ਜਿੱਤ ਸਕਦਾ ਹਾਂ, ਆਪਣੀ ਹਾਰੀ ਹੋਈ ਹਿੰਮਤ ਵੀ। ਆਖਰ ਤੱਕ ਆਉਂਦੇ ਆਉਂਦੇ ਇਹੀ ਸਮਝ ਆਇਆ ਕਿ ਅਸੀਂ ਕਿਸੇ ਲਈ ਇੰਨੇ ਵੀ ਜ਼ਰੂਰੀ ਨਹੀਂ ਹੁੰਦੇ ਜਿੰਨਾ ਅਸੀਂ ਆਪਣੇ ਆਪ ਨੂੰ ਸਮਝ ਲੈਂਦੇ ਹਾਂ। ਬੇਹਿਸਾਬ ਗੱਲਾਂ ਹੋਣ ਪਰ ਲਗਾਵ ਨਾ ਹੋਵੇ, ਇਹ ਤਾਂ ਇੰਜ ਲੱਗਦਾ ਹੈ ਜਿਵੇਂ ਜਿਸਮ ਤੇ ਖੰਜਰ ਵੀ ਚੱਲੇ ਤੇ ਕੋਈ ਸੱਟ ਵੀ ਨਾ ਹੋਵੇ। ਕੀ ਖੂਬ ਕਿਹਾ ਹੈ ਕਿਸੇ ਨੇ, ਜਿਸ ਨੂੰ ਪਾ ਨਹੀਂ ਸਕਦੇ ਉਸ ਨੂੰ ਵੇਖ ਕੇ ਖੁਸ਼ ਹੋ ਜਾਣਾ, ਇਹ ਵੀ ਮੁਹੱਬਤ ਹੈ। ਖੁਦ ਨੂੰ ਬਰਬਾਦ ਕਰ ਰਿਹਾ ਹਾਂ ਮੈਂ, ਸਭ ਨੂੰ ਨਾਰਾਜ਼ ਕਰ ਰਿਹਾ ਹਾਂ ਮੈਂ। ਤੈਨੂੰ ਹੀ ਭੁੱਲਣਾ ਹੈ ਪਰ ਵੇਖ ਤੈਨੂੰ ਹੀ ਯਾਦ ਕਰ ਰਿਹਾ ਹਾਂ ਮੈਂ। ਸਭ ਦੇ ਖਵਾਬ, ਉਮੀਦਾਂ, ਆਸਾਂ ਤੋੜ ਕੇ ਖਾਕ ਕਰ ਰਿਹਾ ਹਾਂ ਮੈਂ। ਸਾਰੇ ਤੋਹਫੇ ਜੋ ਤੇਥੋਂ ਮਿਲੇ ਸਨ ਜਲਾ ਕੇ ਰਾਖ ਕਰ ਰਿਹਾ ਹਾਂ ਮੈਂ।
ਕੰਮ ਜੋ ਕੱਲ੍ਹ ਤੱਕ ਹੋ ਜਾਣੇ ਸਨ, ਉਹੀ ਅੱਜ ਸਭ ਕਰ ਰਿਹਾ ਹਾਂ ਮੈਂ। ਟੁੱਟਦੀ ਜਾ ਰਹੀ ਹੈ ਹਿੰਮਤ ਮੇਰੀ, ਫਿਰ ਵੀ ਦਿਲ ਬਾਗ ਕਰ ਰਿਹਾ ਹਾਂ ਮੈਂ। ਜ਼ੁਬਾਨ ਹੁਣ ਲੜਖੜਾਉਣ ਲੱਗ ਗਈ ਹੈ, ਬਹਿਸ ਬੇਬਾਕ ਕਰ ਰਿਹਾ ਹਾਂ ਮੈਂ, ਬਹਿਸ ਬੇਬਾਕ ਕਰ ਰਿਹਾ ਹਾਂ ਮੈਂ। ਅਧੂਰਾ ਹੀ ਸਹੀ, ਪਰ ਅਸੀਂ ਤੈਨੂੰ ਪਾਇਆ ਤਾਂ ਹੈ। ਲਿਖਣ ਵਾਲੇ ਲਿਖਿਆ ਨਹੀਂ ਕਿਸਮਤ ਵਿੱਚ, ਪਰ ਜ਼ਿੰਦਗੀ ਨੇ ਸਾਨੂੰ ਤੇਰੇ ਨਾਲ ਮਿਲਾਇਆ ਤਾਂ ਹੈ। ਇੱਕ ਚੰਗਾ ਤਾਲੁਕ ਰਿਹਾ ਤੇਰੇ ਨਾਲ, ਇੱਕ ਚੰਗੀ ਯਾਦ ਹੈ ਤੂੰ। ਬਹੁਤ ਕੁਝ ਕਹਿਣਾ ਸੀ ਤੈਨੂੰ, ਪਰ ਹੁਣ ਆਜ਼ਾਦ ਹੈ ਤੂੰ। ਖਾਸ ਤਾਂ ਤੂੰ ਅੱਜ ਵੀ ਹੈ, ਬਸ ਜਤਾਉਣਾ ਛੱਡ ਦਿੱਤਾ। ਤੇਰੀ ਯਾਦ ਤਾਂ ਰੋਜ਼ ਆਉਂਦੀ ਹੈ, ਬਸ ਦੱਸਣਾ ਛੱਡ ਦਿੱਤਾ। ਇਕੱਲੇ ਰਹਿਣ ਦੀ ਆਦਤ ਪਾ ਰਹੇ ਹਾਂ, ਜਦੋਂ ਪੈ ਗਈ ਫਿਰ ਤੈਨੂੰ ਤੰਗ ਨਹੀਂ ਕਰਦੇ। ਨਾ ਪਾ ਸਕੇ, ਨਾ ਭੁਲਾ ਸਕੇ, ਨਾ ਦੱਸ ਸਕੇ, ਨਾ ਜਤਾ ਸਕੇ। ਤੂੰ ਕੀ ਹੈ ਮੇਰੇ ਲਈ, ਨਾ ਖੁਦ ਸਮਝ ਸਕੇ, ਨਾ ਤੈਨੂੰ ਸਮਝਾ ਸਕੇ। ਨਹੀਂ ਚੱਲਦਾ ਉਹ ਰਿਸ਼ਤਾ ਜਿੱਥੇ ਵਕਤ, ਕਦਰ, ਇੱਜ਼ਤ ਤੇ ਅਹਿਮੀਅਤ ਮੰਗਣ ਨਾਲ ਮਿਲੇ। ਤੇਰੇ ਜਾਣ ਤੋਂ ਬਾਅਦ ਮੰਦਰ ਵੇਖ ਕੇ ਸਿਰ ਤਾਂ ਝੁਕ ਜਾਂਦਾ ਹੈ, ਪਰ ਹੁਣ ਕੁਝ ਮੰਗਣ ਨੂੰ ਦਿਲ ਨਹੀਂ ਕਰਦਾ। ਮੇਰੀ ਉਜੜੀ ਹੋਈ ਬਸਤੀ ਨੂੰ ਇੰਜ ਹੀ ਸੁਨਸਾਨ ਰਹਿਣ ਦਿਓ। ਖੁਸ਼ੀਆਂ ਰਾਸ ਨਹੀਂ ਆਉਂਦੀਆਂ ਮੈਨੂੰ, ਪਰੇਸ਼ਾਨ ਹੀ ਰਹਿਣ ਦਿਓ। ਹਰ ਕੋਈ ਮੇਰਾ ਹੋ ਜਾਏ, ਐਸੀ ਮੇਰੀ ਤਕਦੀਰ ਨਹੀਂ। ਮੈਂ ਉਹ ਸ਼ੀਸ਼ਾ ਹਾਂ ਜਿਸ ਦੀ ਕੋਈ ਤਸਵੀਰ ਨਹੀਂ। ਦਰਦ ਨਾਲ ਰਿਸ਼ਤਾ ਹੈ ਮੇਰਾ, ਖੁਸ਼ੀਆਂ ਮੈਨੂੰ ਨਸੀਬ ਨਹੀਂ। ਮੈਨੂੰ ਵੀ ਕੋਈ ਯਾਦ ਕਰੇ, ਮੈਂ ਐਨਾ ਵੀ ਖੁਸ਼ ਨਸੀਬ ਨਹੀਂ, ਮੈਂ ਐਨਾ ਵੀ ਖੁਸ਼ ਨਸੀਬ ਨਹੀਂ। ਕਿਸੇ ਨੇ ਪੁੱਛਿਆ ਇਸ ਦੁਨੀਆ ਵਿੱਚ ਤੇਰਾ ਆਪਣਾ ਕੌਣ ਹੈ? ਮੈਂ ਹੱਸ ਕੇ ਕਿਹਾ, ਵਕਤ। ਜਦੋਂ ਠੀਕ ਹੋਵੇ ਤਾਂ ਸਭ ਆਪਣੇ, ਨਹੀਂ ਤਾਂ ਕੋਈ ਵੀ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।